ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ punjabi Vloggar simar ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤਾਂ ਦੋਸਤੋ, ਮੈਨੂੰ ਕਮੈਂਟ ਆ ਰਹੇ ਸੀਗੇ ਕਿ ਕਾਟਨ ਦੀ ਵੈਰਾਈਟੀ ਕਿੱਥੋਂ ਮਿਲਦੀ ਹੈ ਜੀ। ਤਾਂ ਦੇਖੋ ਜੀ, ਵੈਸੇ ਤਾਂ ਕਾਟਨ ਦੀ ਵੈਰਾਈਟੀ ਤੁਹਾਨੂੰ ਲੁਧਿਆਣਾ ਦੀ ਰਿਟੇਲ ਵਿੱਚ ਫੀਲਡਗੰਜ ਮਾਰਕੀਟ ਵਿੱਚ ਮਿਲੇਗੀ ਜੀ। ਤੇ ਮੈਨੂੰ ਕਮੈਂਟ ਇਹ ਆ ਰਹੇ ਸੀਗੇ ਕਿ ਗਊਸ਼ਾਲਾ ਮਾਰਕੀਟ ਵਿੱਚ ਕੀ ਸਮਰ ਦੀ ਕਲੈਕਸ਼ਨ ਹੈ ਜਾਂ ਫਿਰ ਉਰੇ 12 ਮਹੀਨੇ ਗਰਮ ਕੱਪੜੇ ਹੀ ਮਿਲਦੇ ਨੇ? ਦੇਖੋ ਜੀ, ਗਰਮ ਜਿਹੜੀ ਗਊਸ਼ਾਲਾ ਮਾਰਕੀਟ ਹੈ ਜੀ, ਉਹ ਵੈਸੇ ਤਾਂ ਗਰਮ ਕਲੋਥਸ ਦੇ ਨਾਮ ਨਾਲ ਫੇਮਸ ਹੈ, ਕਿਉਂਕਿ ਉੱਥੇ ਗਰਮ ਕੰਬਲ, ਗਰਮ ਬੈੱਡ ਸ਼ੀਟਸ ਵਗੈਰਾ ਇਸ ਤਰ੍ਹਾਂ ਦਾ ਸਮਾਨ ਜ਼ਿਆਦਾ ਮਿਲਦਾ ਹੈ। ਬਟ ਉੱਥੇ ਕਾਟਨ ਦੀ ਵੈਰਾਈਟੀ ਵੀ ਮੌਸਮ ਦੇ ਅਕੋਰਡਿੰਗ ਬਦਲਦੀ ਰਹਿੰਦੀ ਹੈ। ਗਰਮ ਗਰਮ ਕਲੋਥਸ ਉੱਥੇ 12 ਮਹੀਨੇ ਚੱਲਦੇ ਹੀ ਰਹਿੰਦੇ ਨੇ, ਬਟ ਜਿਵੇਂ ਹੁਣ ਸਮਰ ਸਟਾਰਟ ਹੋ ਗਿਆ ਤਾਂ ਉੱਥੇ ਤੁਹਾਨੂੰ ਟੀ-ਸ਼ਰਟਾਂ ਦਾ ਕੱਪੜਾ, ਨਾਈਟ ਸੂਟਸ ਦਾ ਕੱਪੜਾ, ਮੀਨਸ ਤੁਸੀਂ ਜਿਹੜੇ ਥਾਨ ਹੁੰਦੇ ਨਾ ਰੱਖੇ ਹੋਏ ਦੁਕਾਨਦਾਰਾਂ ਨੇ, ਤਾਂ ਉਹਦੇ ਵਿੱਚੋਂ ਤੁਸੀਂ ਮੀਟਰਾਂ ਦੇ ਹਿਸਾਬ ਨਾਲ ਕਟਵਾ ਕੇ ਲੈ ਸਕਦੇ ਹੋ ਜੀ ਗਊਸ਼ਾਲਾ ਵਿੱਚ। ਤੇ ਦੂਸਰੇ ਨੰਬਰ ਤੇ ਹੈ ਜੀ field ganj market. Field Ganj market ਵਿੱਚ ਤੁਹਾਨੂੰ ਇਸ ਤਰ੍ਹਾਂ ਕਾਟਨ ਦੇ ਨਾ ਟੋਟਿਆਂ ਦੇ ਢੇਰਾਂ ਦੇ ਢੇਰ ਉਹਨਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਲਗਾਏ ਹੁੰਦੇ, ਜੋ ਕਿ ਸਿਰਫ 100-100 ਰੁਪਏ ਨੂੰ ਦਿੱਤਾ ਜਾਂਦਾ ਹੈ। ਉਹ ਸਾਰੇ ਟੋਟੇ ਤੁਸੀਂ ਕੋਈ ਵੀ ਸਲਵਾਰ ਸੂਟ ਬਣਾ ਲਓ, ਡਰੈਸਿਸ ਬਣਵਾ ਲਓ, ਕੁਝ ਵੀ ਬਣਾ ਲਓ, ਉਹ ਤੁਹਾਡੇ ਤੇ ਡਿਪੈਂਡ ਹੈ। ਬਟ ਜੋ ਗਊਸ਼ਾਲਾ ਮਾਰਕੀਟ ਹੈ, ਉੱਥੇ ਜੀ ਤੁਹਾਨੂੰ ਕੱਪੜੇ ਦੀ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਂਦੀ। ਜਿਵੇਂ ਮੰਨ ਲਓ ਕੋਈ ਬੱਚਿਆਂ ਦੀਆਂ ਛੋਟੀ ਛੋਟੀਆਂ ਡਰੈਸਿਸ ਹੋਈਆਂ, ਜਿਵੇਂ ਕੋਈ ਫਰ ਵਾਲੀ ਡਰੈਸਿਸ ਹੋਈ, ਸਿੱਪੀਆਂ ਸਤਾਰਿਆਂ ਵਾਲੀ ਡਰੈਸਿਸ ਦਾ ਫੈਬਰਿਕ ਹੋ ਗਿਆ, ਉਹ ਸਾਰੇ ਤੁਹਾਨੂੰ ਉਸ ਤਰ੍ਹਾਂ ਦਾ ਕੱਪੜਾ ਸਿਰਫ ਤੁਹਾਨੂੰ ਲੁਧਿਆਣੇ ਦੀ ਪ੍ਰਾਚੀਨ ਗਊਸ਼ਾਲਾ ਮਾਰਕੀਟ ਵਿੱਚ ਮਿਲੇਗਾ ਜੀ। ਤੇ ਉੱਥੇ ਕੱਪੜੇ ਦੀ ਨਾ ਬਹੁਤ ਜ਼ਿਆਦਾ ਵੈਰਾਈਟੀ ਹੈ, ਜੋ ਕਿ ਲੁਧਿਆਣੇ ਦੀ ਹੋਰ ਕਿਸੇ ਵੀ ਮਾਰਕੀਟ ਵਿੱਚ ਨਹੀਂ ਹੈ। ਤੇ ਉੱਥੇ ਤੁਹਾਨੂੰ ਕੱਪੜਾ ਮੀਟਰਾਂ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੈ ਤੇ ਪਲੱਸ ਦੂਸਰਾ ਉਹ ਕੱਪੜਾ ਤੁਹਾਨੂੰ ਉੱਥੇ ਤੋਲ ਕੇ ਵੀ ਦਿੰਦੇ ਨੇ। ਤਾਂ ਇਸ ਤਰ੍ਹਾਂ ਇਹ ਨਹੀਂ ਹੈ ਕਿ ਸਮਰ ਵਿੱਚ ਤੁਹਾਨੂੰ ਉੱਥੇ ਮੀਨਸ ਆ ਕੇ ਗਰਮ ਕੱਪੜਾ ਮਿਲੇਗਾ। ਗਰਮ ਕੱਪੜਾ ਤਾਂ ਉੱਥੇ 12 ਮਹੀਨੇ ਚੱਲਦਾ ਹੀ ਰਹਿੰਦਾ ਏ, ਬਟ ਸਮਰ ਵਿੱਚ ਆ ਕੇ ਉੱਥੇ ਕਾਟਨ ਦਾ ਸਟਾਕ ਵੀ ਲੱਗ ਜਾਂਦਾ ਹੈ ਜੀ। ਤਾਂ ਦੋਸਤੋ, ਇਹ ਸੀਗੀ ਮੇਰੀ ਇਨਫੋਰਮੇਟਿਵ ਵੀਡੀਓ। ਵੀਡੀਓ ਪਸੰਦ ਆਏ, ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਲੁਧਿਆਣੇ ਦੇ ਕਿਹੜੇ ਬਾਜ਼ਾਰ ਦੇਖਣੇ ਆ ਤੇ ਲੁਧਿਆਣੇ ਦੇ ਕਿਹੜੇ ਬਾਜ਼ਾਰਾਂ ਵਿੱਚ ਕਿਹੜਾ ਕੱਪੜਾ ਮਿਲਦਾ ਹੈ ਜੀ। ਤਾਂ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਦੱਸਿਆ ਜਾਵੇ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।